ਕੀ ਨਾਂ ਹੈ ਤੇਰਾ?
ਹਰਜੀਤ ਹੈ ਜੀ।
ਹਰਜੀਤ, ਕੀ ਕੰਮ ਕਰਦਾ?
ਮੈਂ ਆਟੋ ਹੀ ਚਲਾਉਣਾ ਜੀ।
ਆਟੋ ਚਲਾਉਣਾ?
ਹਾਂਜੀ।
ਤੇ ਫੜਾ ਦੇ ਮੈਨੂੰ ਕੋਈ ਗੱਲ ਨਹੀਂ। ਅੱਛਾ, ਇਹ ਰਾਤ ਕੀ ਹੋਇਆ ਕੀ ਸੀ?
ਰਾਤ ਤਾਂ ਮੈਂ ਘਰੇ ਚਲੇ ਗਿਆ ਸੀ ਯਾਰ, ਮੈਂ ਚਲੇ ਗਿਆ ਘਰੇ ਜੀ। ਕਿਹੜੀ ਮੇਰੇ ਨਾਲ ਰਹਿੰਦੀ ਮੈਡਮ ਜੀ।
ਕੀ ਲੱਗਦੀ ਹੈ ਤੇਰੀ?
ਮੇਰੇ ਘਰ ਵਾਲੀ ਹੈ ਜੀ ਉਹ।
ਵਿਆਹ ਹੋਇਆ ਕਿ ਊਂ ਰੱਖੀ ਵੀ ਹੈ?
ਉਂਝ ਹੀ ਰੱਖੀ ਹੋਈ ਹੈ ਜੀ ਮੈਡਮ।
ਕਿੰਨੇ ਸਾਲਾਂ ਤੋਂ?
ਹੋ ਗਏ 3-4 ਸਾਲ ਹੋ ਗਏ ਜੀ।
ਕਿੱਥੋਂ ਦੀ ਹੈ ਉਹ?
ਰਾਮਪੁਰੇ ਦੀ ਹੈ ਜੀ।
ਅੱਛਾ।
ਹਾਂਜੀ, ਤੇ ਇਹ ਰਾਤੀ ਉਹ ਇੱਥੇ ਸੀ ਸਟੇਸ਼ਨ ਤੇ ਜੀ, ਉਹ ਇਹਨੂੰ ਲੈ ਗਈ ਮੇਰੇ ਘਰੇ।
ਉਹ ਕੀ ਕਰਦੀ ਹੈ?
ਹਾਂਜੀ? ਉਹ ਕੰਮ ਜੁਗਾੜ ਜੁਗਾੜ ਲਵਾਉਂਦੀ ਹੈ ਤੇ ਉਹ ਕੁਝ ਕੰਮ ਲਵਾਉਣ ਲਈ ਲੈ ਗਈ ਘਰੇ ਇਹਨਾਂ।
ਉਹ ਕੀ ਕਰਦੀ ਹੈ? ਤੁਹਾਡੇ ਘਰੇ ਲੈ ਗਈ?
ਹਾਂਜੀ।
ਤੁਹਾਡੇ ਘਰ ਚ ਕੌਣ ਕੌਣ ਹੁੰਦਾ ਹੈ?
ਸਾਰੇ ਹੀ ਹੁੰਦੇ, ਮੰਮੀ ਹੁੰਦੇ, ਡੈਡੀ ਹੁੰਦੇ, ਛੋਟਾ ਬਿੱਲੀ ਹੁੰਦਾ, ਮੈਂ ਹੁੰਦਾ ਜੀ ਤੇ ਉਹ ਹੁੰਦੀ ਹੈ ਜੀ।
ਤੇਰੇ ਮੰਮੀ ਡੈਡੀ ਨੂੰ ਪਤਾ ਵੀ ਤੁਸੀਂ ਇਹ ਕੰਮ ਕਰਦੇ ਹੋ?
ਨਹੀਂ ਜੀ, ਉਹਨਾਂ ਨੂੰ ਨਹੀਂ ਪਤਾ ਜੀ।
ਫਿਰ ਜੇ ਕੋਈ ਬਾਹਰਲਾ ਬੰਦਾ ਕੋਈ ਆਉਂਦਾ ਹੈ, ਫਿਰ ਤੁਸੀਂ ਕੀ ਕਹਿੰਦੇ ਹੋ, ਕੌਣ ਹੈ?
ਹਾਂਜੀ। ਨਹੀਂ, ਉਹ ਕੋਈ ਵੀ ਨਹੀਂ ਜਾਂਦਾ ਜੀ ਅੱਗੇ।
ਹਾਂ।
ਰਾਤੀ ਲੈ ਕੇ ਆਈ ਹੈ, ਰਾਤੀ ਇਹ ਹੈਗਾ ਸੀ ਟਾਈਮ ਘੱਟੋ ਘੱਟ ਹੀ 2-2:30 ਵਜੇ ਦਾ ਟਾਈਮ ਸੀ ਜੀ।
ਠੀਕ ਹੈ।
ਫਿਰ ਟਾਈਮ ਲੈ ਕੇ ਆਈ ਹੈ ਜੀ ਤੇ ਇਹਨੇ ਛੋੜ ਲਾਇਆ ਜੀ ਉਹਦੇ ਨਾਲ।
ਠੀਕ ਹੈ।
ਇਹਦੇ ਕੋਲ ਪੈਸੇ ਹੈ ਨਹੀਂ ਸੀ। ਇਹ ਕਹਿੰਦਾ ਮੈਂ ATM ਚੋਂ ਕਢਾ ਕੇ ਦੇ ਦਿੰਦਾ। ਉਹ ਕਹਿੰਦੀ ਮੈਂ ਫੋਨ ਓਨਾ ਚਿਰ ਫੋਨ ਨਹੀਂ ਦਿੰਦੀ ਮੈਂ ਤੇਰਾ।
ਉਹਦਾ ਫੋਨ ਖੋਹ ਲਿਆ?
ਉਹਦਾ ਫੋਨ ਉਹਨੇ ਫੜ ਲਿਆ।
ਕਿਹੜਾ ਫੋਨ ਸੀ?
ਉਹ ਪਤਾ ਨਹੀਂ ਕਿਹੜੀ ਕੰਪਨੀ ਦਾ, ਕਵਰ ਚੜਿਆ ਹੋਇਆ ਜੀ।
ਤੂੰ ਉਦੋਂ ਕਿੱਥੇ ਸੀ?
ਮੈਂ ਘਰੇ ਹੀ ਸੀ, ਉਹਨੇ ਫੋਨ ਫੜ ਲਿਆ ਜੀ।
ਸਭ ਤੇਰੇ ਸਾਹਮਣੇ ਹੋਇਆ?
ਹਾਂਜੀ, ਫੋਨ ਫੜ ਲਿਆ, ਕਹਿੰਦੀ ਮੈਂ ਫੋਨ ਨਹੀਂ ਦਿੰਦੀ ਓਨਾ ਚਿਰ। ਤੇ ਉਹ ਇਹ ਕਹਿੰਦਾ ਮੈਂ ਪੈਸੇ ਕਢਾ ਕੇ, ਮੇਰੇ ਨਾਲ ਚਲੇ ਚਲੋ, ਆਟੋ ਲੈ ਚਲੋ, ਮੈਂ ਤਾਂ ਪੈਸੇ ਕਢਾ ਕੇ ਉੱਥੋਂ ਦੇ ਦਿੰਦਾ। ਉਹ ਕਹਿੰਦੀ ਮੈਂ ਨਹੀਂ ਜਾਊਂਗੀ ਨਾਲ। ਇਹ ਚੱਪ ਕਰਕੇ ਆਪੇ ਆ ਗਿਆ ਜੀ। ਇਹਨੂੰ ਬਾਹਰ ਹਸਪੀਟਲ ਕੋਲ ਛੱਡਤਾ ਜੀ, ਨਾਲ ਹੀ ਹਸਪੀਟਲ ਹੈ, ਉੱਥੇ ਛੱਡਤਾ ਜੀ। ਇਹ ਆਪੇ ਆ ਗਿਆ ਜੀ ਉੱਥੋਂ।
ਤੁਸੀਂ ਨਹਿਰ ਤੇ ਲੈ ਕੇ ਗਏ ਇਹਨੂੰ?
ਨਾ, ਨਹਿਰ ਤੇ ਨਹੀਂ ਗਈ।
ਪੈਸੇ ਖੋਏ 3700?
ਨਾ ਜੀ, 3700 ਰੁਪਏ ਨਹੀਂ ਖੋਇਆ ਜੀ।
ਤੂੰ ਤੇ ਤੇਰੀ ਵਾਈਫ ਇਹ ਜਿਹੜਾ ਧੰਦਾ ਕਿੰਨੀ ਦੇਰ ਤੋਂ ਕਰਦੇ ਆ ਰਹੇ ਹੋ?
ਇਹ ਤਾਂ 2-3 ਦਿਨ ਹੀ ਹੋਈ ਆ ਆਉਣ ਲੱਗੀ ਨੂੰ। ਮੈਂ ਥੋੜੇ ਬਿਮਾਰ ਬਿਮਾਰ ਸੀ ਤਾਂ ਆਉਣ ਲੱਗੀ ਆ ਜੀ।
ਤੈਨੂੰ ਪਤਾ ਵੀ ਉਹ ਕੰਮ ਕਰਦੀ ਹੈ?
ਪਹਿਲਾਂ ਕਰਦੀ ਸੀ ਉਹ।
ਹੁਣ ਵੀ ਤੈਨੂੰ ਪਤਾ ਹੀ ਹੈ ਵੀ ਕਰਦੀ ਹੈ?
ਨਾ, ਹੁਣ ਤੇ ਮੇਰੇ ਕੋਲ ਹੀ ਆਈ ਸੀ। ਨਹੀਂ, ਮੇਰੇ ਨਾਲ ਨਹੀਂ ਗਈ ਉਹ।
ਅੱਛਾ, ਇੱਕ ਮਿੰਟ।
ਹਾਂਜੀ,
ਤੈਨੂੰ ਪਤਾ ਹੈ ਨਾ?
ਮੈਂ ਘਰੇ ਹੀ ਸੀ ਜੀ, ਮੈਂ ਘਰੇ ਹੀ ਸੀ, ਮੇਰੇ ਕੋਲ ਘਰੇ ਲੈ ਕੇ ਗਈ ਉਹ।
ਹੁਣ ਉਹ ਫੋਨ ਕਿਹਦੇ ਕੋਲ ਹੈ?
ਫੋਨ ਉੱਥੇ ਘਰੇ ਹੀ ਹੈ ਜੀ।
ਕਿੱਥੇ ਘਰ ਤੁਹਾਡਾ?
ਢਿੱਲੋਂ ਕਲੋਨੀ ਜੀ।
ਢਿੱਲੋਂ ਕਲੋਨੀ ਚ ਹੋਰ ਵੀ ਫਿਰ ਬੰਦੇ ਜਾਂਦੇ ਨੇ ਕਿ ਨਹੀਂ?
ਨਹੀਂ ਜਾਂਦੇ, ਹੋਰ ਨਹੀਂ ਕੋਈ ਜਾਂਦੇ। 2-3 ਦਿਨ ਹੀ ਹੋਏ ਆਏ ਨੂੰ ਜੀ। ਇੱਥੇ ਹੀ ਕੰਮ ਕੁਮ ਲਵਾ ਕੇ 1000 1500 ਲੈ ਕੇ ਚਲੀ ਜਾਂਦੀ ਜੀ ਉਹ, ਬਾਹਲੇ ਕੰਮ ਨਹੀਂ ਕਰਦੀ ਉਹ।
ਤੇ ਤੇਰੇ ਮੰਮੀ ਪਾਪਾ ਨਹੀਂ ਰੋਕਦੇ?
ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਜੀ।
ਉਹ ਕਿਵੇਂ?
ਉਹ ਘਰੇ ਹੁੰਦੀ ਆ, ਉਹਦੀ ਭੈਣ ਘਰੇ ਚਲੀ ਜਾਂਦੀ ਕਦੇ ਉਹਦੇ ਘਰ, ਉਧਰ ਕਰਨ ਹੁਣ ਪਤਾ ਨਹੀਂ ਉਹਨਾਂ ਨੂੰ।
ਭੈਣ ਦਾ ਘਰ ਕਿੱਥੇ ਹੈ?
ਉਹਨਾਂ ਦੇ ਘਰਾਂ ਦੇ ਕੋਲ ਹੀ ਹੈ ਸਾਡੇ ਘਰ।
ਕਿ ਤੁਹਾਡੇ ਘਰ ਕੋਲ ਹੈ?
ਹਾਂਜੀ।
ਤੇ ਉਹ ਭੈਣ ਦੇ ਘਰ ਦੇ ਵਿੱਚ ਕੌਣ ਕੌਣ ਹੁੰਦਾ?
ਉਹ ਇਕੱਲੀ ਹੁੰਦੀ ਹੈ ਜੀ।
ਉਹ ਕੀ ਕਰਦੀ ਹੈ?
ਉਹ ਫ੍ਰੀ ਹੁੰਦੀ ਹੈ ਜੀ।
ਹੈ?
ਵਿਹਲੀ ਹੁੰਦੀ ਹੈ ਜੀ।
ਰੋਟੀ ਪਾਣੀ ਉਹਦਾ ਕਿਵੇਂ ਚੱਲਦਾ?
ਰੋਟੀ ਪਾਣੀ ਉਹ ਜ਼ਮੀਨ ਹੈ ਉਹਨਾਂ ਦੇ ਉਧਰ, ਕੀ ਨਾਮ ਉਧਰ, ਇੱਧਰ ਹੈ ਜੀ।
ਉਹ ਵਿਆਹੀ ਹੈ ਕਿ ਕੁਆਰੀ?
ਹਾਂਜੀ, ਹਾਂਜੀ, ਵਿਆਹੀ ਹੈ ਜੀ।
ਤੇ ਉਹਦਾ ਘਰ ਵਾਲਾ ਕਿੱਥੇ ਹੈ?
ਉਹਦਾ ਘਰ ਵਾਲਾ ਪਿੰਡ ਰਹਿੰਦਾ ਜੀ।
ਉਹ ਇੱਥੇ ਕਿਉਂ ਨਹੀਂ ਆਉਂਦਾ?
ਉਹ ਤਾਂ ਇੱਥੇ ਵੀ ਆਉਂਦਾ ਜੀ, ਉਹ ਉਂਝ ਕਿਰਾਏ ਤੇ ਰੱਖਿਆ ਹੋਇਆ ਜੀ। ਉਹਨੇ ਪਹਿਲਾਂ ਦੋ ਵਿਆਹ ਹੋਏ ਜੀ, ਇੱਕ ਉਂਝ ਰੱਖੀ ਹੋਈ ਹੈ ਜੀ, ਉਂਝ ਦੂਜੀ ਰਹਿੰਦੀ ਹੈ ਜੀ।
ਨਸ਼ਾ ਕਰਦਾ ਕੋਈ?
ਨਸ਼ਾ ਮੈਂ ਕਰਦਾ ਸੀ ਪਹਿਲਾਂ ਜੀ, ਚਿੱਟੇ ਦਾ ਜੀ।
ਹੁਣ ਵੀ ਕਰਦਾ?
ਹੁਣ ਤਾਂ ਮਾੜਾ ਮੋਟਾ ਜੀ, ਬਾਹਲਾ ਨਹੀਂ ਜੀ।
ਬੀੜੀਆਂ ਸਿਗਰਟਾਂ?
ਬੀੜੀਆਂ ਪੀਂਦਾ ਜੀ।
ਸਰਦਾਰ ਹੋ ਕੇ?
ਬਈ ਮੈਂ ਘਟਾਈ ਜਾਂਦਾ ਜੀ ਅੱਗੇ ਨਾਲੋਂ ਬਹੁਤ। ਮੈਂ ਪਹਿਲਾਂ ਬਹੁਤ ਗਲਤ ਐ ਪੈ ਗਿਆ ਸੀ ਗਲਤ ਪਾਰਟੀ ਜੀ। ਹੁਣ ਮੈਂ ਜਮਾਂ ਹੀ ਛੱਡੀ ਜਾਂਦਾ ਜੀ, ਮੈਂ ਐਸੇ ਕਰਨਾ, ਮੈਂ ਆਪਦਾ ਵਹੀਕਲ ਲੈ ਕੇ ਸੈਟਿੰਗ ਕਰੀ ਜਾਂਦਾ ਜੀ। ਹਾਂਜੀ।
ਇਹ ਦੇਖ ਲਓ ਜੀ, ਇਹ ਹਾਲ ਹੈ। ਇਹ ਆਟੋ ਵਾਲਿਆਂ ਨੇ ਇਹਨੂੰ ਫੜਿਆ। ਇਹ ਰਾਤ ਇੱਕ ਬੰਦੇ ਨੂੰ ਆਪਣੇ ਘਰ ਇਦਾਂ ਹੀ ਇਸੇ ਭਲਮਾ ਕੇ ਲੈ ਗਏ ਤੇ ਉਹਦੇ ਪੈਸੇ ਖੋਹੇ। ਇਹ ਆਟੋ ਵਾਲੇ ਫਿਰ ਸਾਰੇ ਬਦਨਾਮ ਹੋ ਜਾਂਦੇ ਨੇ, ਪਰ ਕਰਦੇ ਕੁਝ ਲੋਕ ਨੇ। ਸੋ ਮੇਰਾ ਕੰਮ
ਰਾਤ ਵਾਲੇ ਪੀਸੀਆਰ ਵਾਲਿਆਂ ਨੂੰ ਕੋਈ ਪਤਾ ਨਹੀਂ ਤੁਹਾਡੇ ਬਾਰੇ?
ਹੈਂ? ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਹੀ ਨਹੀਂ ਸੀ।
ਤੂੰ ਉਹਨਾਂ ਦੇ ਨਾਲ ਰਹਿੰਦਾ ਹੈ।
ਮੈਂ ਮੈਂ ਹੀ ਨਹੀਂ ਸੀ।
ਤੈਨੂੰ ਉਹਨਾਂ ਨੂੰ ਕੋਈ ਪਤਾ ਨਹੀਂਗਾ?
ਉਹ ਮੇਰੇ ਤੋਂ ਬਾਅਦ ਹੀ ਆਈ ਹੈ।
ਮੈਂ ਕੋਲੇ ਸੀ ਬੱਲੀ, ਜਦੋਂ ਥਾਣੇਦਾਰ ਨੇ ਤੈਨੂੰ ਸੀਆਈਡੀ ਤੇ ਭੇਜਿਆ ਵੀ ਲੈ ਕੇ ਆ, ਚੈਕਿੰਗ ਕਰਕੇ ਆ ਵੀ ਬੰਦੇ ਖੜੇ ਆ।
ਬਿੱਲੇ ਦਾ ਪਤਾ ਕਰਨ ਘੱਲਿਆ ਸੀ।
ਤੇ ਫਿਰ ਇੰਨੇ ਮੁਲਾਜ਼ਮਾਂ ਦੇ ਮੁੱਖ ਬੰਦਿਆਂ ਦੇ ਹੁੰਦੇ, ਤੂੰ ਆਹ ਧੰਦੇ ਕਰੇਗਾ?
ਸੋ ਗੱਲ ਇਹ ਹੈ ਜੀ, ਮੁਲਾਜ਼ਮਾਂ ਨੇ ਵੀ ਕੋਸ਼ਿਸ਼ ਕੀਤੀ ਹੋਣੀ ਹੈ ਵੀ ਪਤਾ ਕਰੀਏ ਵੀ ਕੌਣ ਬੰਦਾ ਕੀ ਕਰ ਰਿਹਾ। ਇਹਨੂੰ ਭੇਜਿਆ ਹੋਣਾ ਵੀ ਚੱਲ ਜਾ ਤੂੰ ਪਤਾ ਕਰਕੇ ਆ। ਇਹਨੇ।